ਜਿੱਥੇ ਦੇਸ਼ 'ਚ ਇੱਕ ਪਾਸੇ ਚੋਣਾਂ ਦਾ ਮਾਹੌਲ ਹੈ, ਉੱਥੇ ਡਿਜੀਟਲ ਇੰਡੀਆ ਦੇ ਸੁਰੱਖਿਆ ਦਾ ਕੀ ਹਾਲ ਹੈ, ਇਹ ਤੁਸੀਂ ਖੁਦ ਹੀ ਦੇਖ ਲਓ। ਬਰਨਾਲਾ ਦੇ ਬੱਸ ਸਟੈਂਡ ਤੇ ਅੱਜ ਤੋਂ ਤਕਰੀਬਨ 3 ਸਾਲ ਪਹਿਲਾਂ ਲੱਗੇ ਇਹਨਾਂ CCTV ਕੈਮਰਿਆਂ ਦਾ ਕੀ ਹਾਲ ਹੈ, ਇਹ ਤੁਹਾਡੇ ਸਾਹਮਣੇ ਹੈ। 1.5 ਸਾਲ ਤੋਂ ਇਹ ਕੈਮਰੇ ਬੰਦ ਪਏ ਨੇ ਤੇ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੋ ਰਿਹਾ ਹੈ। ਇਹ ਬੱਸ ਸਟੈਂਡ ਤੇ ਰੋਜ਼ ਹਜ਼ਾਰਾਂ ਦੀ ਗਿਣਤੀ 'ਚ ਲੋਕ ਆਉਂਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਕਈ ਤਰ੍ਹਾਂ ਦੀਆਂ ਘਟਨਾਵਾਂ ਵੀ ਹੋ ਚੁੱਕੀਆਂ ਨੇ, ਜਿਸ ਦੇ ਲਈ CCTV ਕੈਮਰਿਆਂ ਦਾ ਹੋਣਾ ਬਹੁਤ ਜ਼ਰੂਰੀ ਹੈ।
ਇੱਥੇ ਕੋਈ ਕੈਮਰਾ ਨਹੀਂ ਚੱਲਦਾ ਜੀ, ਤਕਰੀਬਨ 1 ਸਾਲ ਤੋਂ ਬੰਦ ਨੇ ਜੀ। ਇੱਥੇ ਕੋਈ ਵੀ ਹਾਦਸਾ ਵਾਪਰ ਸਕਦਾ ਜੀ ਤੇ ਇੱਥੇ ਮਿੱਟੀ ਬਹੁਤ ਉੱਡਦੀ ਹੈ ਜੀ, ਕੋਈ ਪੱਖਾ ਨਹੀਂ ਚੱਲਦਾ, ਕੋਈ ਪਾਣੀ ਦਾ ਪ੍ਰਬੰਧ ਨਹੀਂ ਜੀ, ਲਾਈਟ ਦਾ, ਬੱਸ ਸਟੈਂਡ ਦਾ ਬਹੁਤ ਬੁਰਾ ਹਾਲ ਹੈ ਜੀ।
ਇਹ ਮੇਰੇ ਹਿਸਾਬ ਨਾਲ 1.5 ਸਾਲ ਤੋਂ ਉੱਤੇ ਇਹ ਤਕਰੀਬਨ ਇਹ ਕੈਮਰੇ ਜਿਹੜੇ ਆ ਬੰਦ ਪਏ ਨੇ। ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ, ਕਿਉਂਕਿ ਪਿਛਲੇ ਸਾਲ ਇੱਕ ਠੇਕੇਦਾਰ ਦਾ ਉੱਥੇ ਕਤਲ ਵੀ ਹੋਇਆ ਸੀਗਾ ਤੇ ਉਸ ਤੋਂ ਪਹਿਲਾਂ ਇੱਕ ਬੱਸ ਨੂੰ ਉੱਥੇ ਬੱਸ ਸਟੈਂਡ ਦੇ ਵਿੱਚ ਅੱਗ ਵੀ ਲਗਾ ਦਿੱਤੀ ਗਈ ਸੀ, ਜਿਸ ਦੇ ਕਾਰਨ ਮਤਲਬ ਕੋਈ ਵੀ ਜਿਹੜਾ ਸੀਗਾ ਬੰਦੇ ਦਾ ਨਹੀਂ ਪਤਾ ਲੱਗ ਸਕਿਆ ਸੀਗਾ ਪੁਲਿਸ ਨੂੰ ਵੀ ਕੌਣ ਹੈਗਾ। ਅਗਰ ਜੇ ਇਹੀ ਕੈਮਰੇ ਚੱਲਦੇ ਹੋਣ ਤਾਂ ਜਿਹੜੇ ਸ਼ਖਸ ਇੱਦਾਂ ਦੀ ਵਾਰਦਾਤ ਕਰਦਾ ਹੈਗਾ, ਉਹ ਕੈਮਰੇ ਦੇ ਵਿੱਚ ਝੱਟ ਦੇ ਵਿੱਚ ਆ ਜਾਏਗਾ ਤੇ ਪੁਲਿਸ ਨੂੰ ਵੀ ਇਸ ਚੀਜ਼ ਦਾ ਫਾਇਦਾ ਹੋਏਗਾ। ਪਰ ਪ੍ਰਸ਼ਾਸਨ ਬਰਨਾਲੇ ਦਾ ਸੁੱਤਾ ਹੋਇਆ, ਪਤਾ ਨਹੀਂ, ਮੈਨੂੰ ਇਹ ਲੱਗਦਾ ਵੀ ਉਹ ਸ਼ਾਇਦ ਕਿਸੇ ਵੱਡੇ ਹਾਦਸੇ ਦੀ ਵੇਟ ਕਰ ਰਿਹਾ ਵੀ ਉਸ ਤੋਂ ਬਾਅਦ ਸ਼ਾਇਦ ਪ੍ਰਸ਼ਾਸਨ ਜਾਗੇਗਾ। ਜਿਹੜੇ ਕੈਮਰੇ ਲਗਾਏ ਗਏ, ਜਦੋਂ ਪ੍ਰਸ਼ਾਸਨ ਨੇ ਇੰਨਾ ਪੈਸਾ ਖਰਚਿਆ ਹੈਗਾ ਤਾਂ ਉਸ ਨੂੰ ਚਲਾਉਣਾ ਵੀ ਚਾਹੀਦਾ। ਇਹਦਾ ਲੋਕਾਂ ਨੂੰ ਵੀ ਫਾਇਦਾ ਤੇ ਪ੍ਰਸ਼ਾਸਨ ਨੂੰ ਵੀ ਫਾਇਦਾ ਹੈਗਾ।
ਅਸੀਂ ਇੱਕ ਸਾਲ ਹੋ ਗਿਆ ਜੀ, ਕੈਮਰੇ ਬਿਲਕੁਲ ਖਰਾਬ ਆ ਗਏ। ਅਸੀਂ ਪ੍ਰਸ਼ਾਸਨ ਨੂੰ ਵੀ ਕਈ ਵਾਰੀ ਬੇਨਤੀ ਕੀਤੀ ਆ, ਕਿਸੇ ਨੇ ਕੋਈ ਇਹਦੇ ਵੱਲ ਧਿਆਨ ਨਹੀਂ ਦਿੱਤਾ ਤੇ ਆਲੇ ਦੁਆਲੇ ਦੇ ਰਸਤੇ ਵੀ ਬਹੁਤ ਬੁਰਾ ਹਾਲ ਆ ਜੀ, ਸੜਕਾਂ ਟੁੱਟੀਆਂ ਵੀਆਂ।
ਉੱਥੇ ਜਦੋਂ ਇਸ ਬਾਰੇ ਨਗਰ ਸੁਧਾਰ ਟਰਸਟ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਸਾਨੂੰ ਜਾਣਕਾਰੀ ਹੈ ਤੇ ਚੋਣਾਂ ਦੇ ਕਾਰਨ ਟੈਂਡਰ ਪਾਸ ਨਹੀਂ ਹੋ ਰਹੇ, ਚੋਣਾਂ ਤੋਂ ਬਾਅਦ ਟੈਂਡਰ ਪਾਸ ਕਰਵਾ ਕੇ ਜਲਦ ਹੀ ਕੰਮ ਕਰਵਾਇਆ ਜਾਵੇਗਾ।
ਅਸੀਂ ਉਹਦਾ ਗੌਰਮੈਂਟ ਨੂੰ ਪ੍ਰਵਾਨਗੀ ਲਈ ਭੇਜਿਆ ਸੀ ਐਸਟੀਮੇਟ, ਜਿਹੜਾ ਕਿ ਪ੍ਰਵਾਨ ਹੋ ਕੇ ਆ ਚੁੱਕਿਆ ਗਾ। ਉਸ ਤੋਂ ਬਾਅਦ ਅਸੀਂ ਇੱਕ ਵਾਰੀ ਟੈਂਡਰ ਵੀ ਲਗਾ ਚੁੱਕੇ ਹਾਂ, ਪਰੰਤੂ ਕਿਸੇ ਨੇ ਟੈਂਡਰ ਨਹੀਂ ਭਰਿਆ ਹੈਗਾ। ਹੁਣ election ਕੋਡ ਲੱਗਿਆ ਹੋਇਆ ਗਾ, election ਕੋਡ ਤੋਂ ਬਾਅਦ ਅਸੀਂ ਦੁਬਾਰਾ ਟੈਂਡਰ ਲਗਾਵਾਂਗੇ ਅਤੇ ਠੀਕ ਕਰਾਵਾਂਗੇ ਉਹਨਾਂ ਨੂੰ। ਨਹੀਂ, ਸੜਕਾਂ ਦਾ ਕੰਮ ਸਾਡਾ ਪਹਿਲਾਂ ਹੀ election ਕੋਡ ਤੋਂ ਪਹਿਲਾਂ ਹੀ ਸਟਾਰਟ ਹੋ ਚੁੱਕਿਆ, ਪੱਥਰ ਵਗੈਰਾ ਪੈ ਚੁੱਕਿਆ ਹੈਗਾ। ਕੁਝ ਦਿਨਾਂ ਦੇ ਵਿੱਚ ਹੀ ਉੱਥੇ ਪ੍ਰੀਮਿਕਸ ਵਗੈਰਾ ਪੈ ਜਾਏਗਾ।
ਹੁਣ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਚੋਣਾਂ ਤੋਂ ਬਾਅਦ ਇਹ ਕੈਮਰੇ ਠੀਕ ਹੁੰਦੇ ਨੇ ਜਾਂ ਨਹੀਂ। ਬਰਨਾਲਾ ਤੋਂ ਬਾਲਕ੍ਰਿਸ਼ਨ ਗੋਇਲ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।